Bakhtaur Dhillon page ਦੇ ਨਾਲ ਜੁੜੇ ਹੋਏ ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਪ- ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਜੋ ਆਪਾਂ ਬਖਤੌਰ ਢਿੱਲੋਂ ਨਾਲ ਵਿਚਾਰ ਚਰਚਾ ਕਰਦੇ ਹਾਂ। ਨੇਪਾਲ ਦੇ ਵਿੱਚ ਸੰਕਟ ਪੈਦਾ ਹੋਇਆ ਜੀ, ਇਹ ਜਿਸ ਕਾਰਨ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪਿਆ, ਉਹ ਕੀ ਹੈ ਸਰ, ਉਹਦੇ ਬਾਰੇ ਵਿਚਾਰ ਚਰਚਾ।
ਪ੍ਰਵਿੰਦਰ, ਜਦੋਂ ਆਪਾਂ ਨੇਪਾਲ ਦੀ ਗੱਲ ਕਰਦੇ ਹਾਂ, ਨੇਪਾਲ ਬਿਲਕੁਲ ਸਾਡੇ ਨਾਲ ਲੱਗਦਾ ਇੱਕ ਦੇਸ਼ ਹੈ ਤੇ ਛੋਟਾ ਦੇਸ਼ ਹੈ ਔਰ ਇਸ ਦੇਸ਼ ਦਾ ਸੰਬੰਧ ਭਾਰਤ ਨਾਲ ਬਹੁਤ ਜ਼ਿਆਦਾ ਹੈ।
ਜੀ। ਜੀ।
ਭਾਰਤ ਵਿਧਾਨ ਦੇ ਮੁਤਾਬਕ ਇੱਕ ਸੈਕੂਲਰ ਦੇਸ਼ ਹੈ, ਲੇਕਿਨ ਇੱਥੇ ਜਿਹੜਾ ਹੈਗਾ ਹਿੰਦੂ ਭਾਈਚਾਰੇ ਦੀ ਬਹੁ ਗਿਣਤੀ ਹੈ।
ਜੀ।
ਲੇਕਿਨ ਨੇਪਾਲ ਇੱਕ ਅਜਿਹਾ ਦੇਸ਼ ਹੈ ਜਿਹਦੇ ਵਿੱਚ ਹਿੰਦੂ ਭਾਈਚਾਰੇ ਦਾ ਬੋਲਬਾਲਾ ਹੈ ਤੇ ਉਹਨੂੰ ਹਿੰਦੂ ਦੇਸ਼ ਵੀ ਕਿਹਾ ਜਾਂਦਾ ਹੈ।
ਜੀ।
ਉੱਥੇ ਬਹੁਤ ਵਧੀਆ ਵਧੀਆ, ਮਤਲਬ ਜੇ ਆਪਾਂ ਦੇਖੀਏ, ਸੈਰਗਾਹਾਂ ਵੀ ਹੈਗੀਆਂ।
ਜੀ।
ਭਾਰਤ ਦੇ ਨਾਲ ਬਹੁਤ ਕਰੀਬੀ ਉਹਨਾਂ ਦੇ ਰਿਸ਼ਤੇ ਆ, ਦੁੱਖ ਦਰਦ ਇੱਕ ਦੂਜੇ ਦੇ ਸੀਰੀ ਹੈ।
ਰਿਸ਼ਤੇ ਆ ਜੀ। ਜੀ।
ਔਰ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨਰਿੰਦਰ ਮੋਦੀ ਜੀ ਵੀ ਉੱਥੇ ਜਾ ਕੇ ਆਏ ਸੀ ਤੇ ਪਸ਼ੂਪਤੀ ਮੰਦਿਰ ਹੈ ਉੱਥੇ ਇੱਕ ਬਹੁਤ ਵੱਡਾ ਹੈ, ਹਾਂ, ਉੱਥੇ ਜਾ ਕੇ ਉਹਦੇ ਉਹ ਦਰਸ਼ਨ ਵੀ ਕਰਕੇ ਆਏ।
ਮ- ਹਾਂਜੀ, ਪਸ਼ੂਪਤੀ ਬਾਲਾ ਜੀ ਹੈ ਜੀ। ਜੀ।
ਬਹੁਤ ਲੰਬਾ ਸਮਾਂ ਇਸ ਦੇਸ਼ ਦੇ ਵਿੱਚ ਰਾਜਸ਼ਾਹੀ ਸਿਸਟਮ ਰਿਹਾ ਹੈ, ਭਾਵ ਰਜਵਾੜਾ ਸ਼ਾਹੀ ਦਾ ਰਾਜ ਭਾਗ ਹੁੰਦਾ ਸੀ, ਜਿਸ ਰਾਜ ਭਾਗ ਨੂੰ ਇਹ ਸਮਝਿਆ ਜਾਂਦਾ ਸੀ ਕਿ ਉਹ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਕੰਮ ਨਹੀਂ ਕਰ ਰਿਹਾ, ਕੁਚਲ ਰਿਹਾ।
ਜੀ। ਜੀ। ਜੀ।
ਉਹਦੇ ਖਿਲਾਫ ਫਿਰ ਇੱਕ ਅੰਦੋਲਨ ਚੱਲਿਆ, ਉਹ ਅੰਦੋਲਨ ਸੀ ਹਥਿਆਰਬੰਦ।
ਜੀ।
ਉਸ ਅੰਦੋਲਨ ਦੇ ਚਲਦਿਆਂ ਉੱਥੋਂ ਦੇ ਲੋਕਾਂ ਨੂੰ ਇੱਕ ਕਿਸਮ ਦੀ ਰਾਜਸ਼ਾਹੀ ਤੋਂ ਮੁਕਤੀ ਮਿਲੀ ਔਰ ਉੱਥੇ ਇੱਕ ਜਿਹੜਾ ਹੈਗਾ ਸੈਕੂਲਰ ਸਰਕਾਰ ਹੈ ਜਿਹੜੀ ਉਹ ਬਣ ਗਈ ਸੀ।
ਜੀ। ਜੀ।
ਉਹ ਸਰਕਾਰ ਜਿਹੜੀ ਬਣੀ ਸੀ, ਪਹਿਲਾਂ ਸ਼ੁਰੂ ਦੇ ਵਿੱਚ ਦੇਖੀਏ ਆਪਾਂ ਤਾਂ ਉਹ ਸਰਕਾਰ ਜਿਹੜੇ ਹੈਗੇ ਆ ਮਾਰਕਸਿਸਟ ਲੈਨਿਨਿਸਟ ਪਾਰਟੀ ਦੀ ਸਰਕਾਰ ਸੀ ਔਰ ਉਹ ਸਰਕਾਰ ਜਿਹੜੀ ਹੈਗੀ ਬੜੇ ਵਧੀਆ ਤਰੀਕੇ ਦੇ ਨਾਲ ਆਪਦਾ ਕੰਮ ਕਰਦੀ ਰਹੀ ਸੀ।
ਜੀ। ਜੀ। ਜੀ।
ਉਹ ਸਰਕਾਰ ਫਿਰ ਬਾਅਦ ਦੇ ਵਿੱਚ ਥੋੜਾ ਬਹੁਤਾ ਉਹਦੇ ਵਿੱਚ ਕਮੀ ਪੇਸ਼ੀ ਵੀ ਆਉਂਦੀ ਰਹੀ ਤੇ ਫਿਰ ਨਤੀਜਾ ਹੋਇਆ ਵੀ ਇੱਕ ਸਟੇਜ ਦੇ ਉੱਤੇ ਆ ਕੇ ਉਹ ਸਰਕਾਰ ਜਿਹੜੀ ਹੈ ਉਹ ਖਤਮ ਹੋ ਗਈ ਸੀ।
ਜੀ। ਜੀ।
ਕਿਉਂ ਖਤਮ ਹੋਈ?
ਜੀ।
ਉਹਦਾ ਵੱਡਾ ਕਾਰਨ ਇਹ ਸੀ ਕਿ ਉੱਥੇ ਦੋ ਪਾਰਟੀਆਂ ਇੱਕ ਹੋਰ ਸੀਗੀਆਂ, ਇੱਕ ਸੀ ਕਮਿਊਨਿਸਟ ਪਾਰਟੀ ਆਫ ਨੇਪਾਲ ਤੇ ਦੂਜੀ ਸੀ ਜਿਹੜੀ ਹੈ ਨੇਪਾਲੀ ਕਾਂਗਰਸ।
ਜੀ। ਜੀ। ਜੀ।
ਕਿਸੇ ਜ਼ਮਾਨੇ ਦੇ ਵਿੱਚ ਇਹ ਦੋਨੋਂ ਇੱਕ ਦੂਜੇ ਦੀਆਂ ਵਿਰੋਧੀ ਹੁੰਦੀਆਂ ਸੀ, ਲੇਕਿਨ ਇਹਨਾਂ ਦੇ ਜਿਹੜੇ ਲੀਡਰ ਸੀ ਉਹਨਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਬਹੁਤ ਜ਼ਿਆਦਾ ਦੋਸ਼ ਲੱਗੇ ਹੋਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦੋਸ਼ਾਂ ਦੀ ਜਿਹੜੀ ਜਾਂਚ ਕਰਵਾਉਣ ਦਾ ਫੈਸਲਾ ਪਿਛਲੀ ਸਰਕਾਰ ਨੇ ਕੀਤਾ ਸੀ, ਜਿਹਦੇ ਮੁਖੀ ਪ੍ਰਧਾਨ ਮੰਤਰੀ ਜਾਂ ਪ੍ਰਧਾਨ ਆਪਾਂ ਕਹਿ ਲਈਏ ਤਾਂ ਉਹ ਮਿਸਟਰ ਪ੍ਰਚੰਡਾ ਹੋਇਆ ਕਰਦੇ ਸੀ।
ਪ੍ਰਚੰਡਾ ਜੀ।
ਹਾਂ, ਪ੍ਰਚੰਡਾ ਨੇ ਜਦੋਂ, ਪ੍ਰਚੰਡਾ ਹੀ ਹਥਿਆਰਬੰਦ ਅੰਦੋਲਨ ਦਾ ਵੱਡਾ ਆਗੂ ਸੀ, ਉਹਨੇ ਜਦੋਂ ਇਹਨਾਂ ਦੇ ਖਿਲਾਫ ਜਾਂਚ ਕਰਾਉਣ ਦਾ ਫੈਸਲਾ ਕਰ ਲਿਆ, ਪੜਤਾਲ ਕਰਾਉਣ ਦਾ ਫੈਸਲਾ ਕਰ ਲਿਆ, ਤਾਂ ਦੋਨੇ ਜਿਹੜੇ ਇੱਕ ਦੂਜੇ ਦੇ ਦੁਸ਼ਮਣ ਸੀ ਉਹਨਾਂ ਨੇ ਆਪਸ ਵਿੱਚ ਹੱਥ ਮਿਲਾ ਲਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਉਹਨਾਂ ਨੇ ਹੱਥ ਮਿਲਾ ਕੇ ਆਪਣੀਆਂ ਪਾਰਟੀਆਂ ਦੇ ਵਿੱਚ, ਕਿਉਂਕਿ ਦੋਨਾਂ ਨੇ ਜਦੋਂ ਦੇਖਿਆ ਜਿੰਨੀ ਜਿੰਨੀ ਉਹਨਾਂ ਨੇ ਚੋਣ ਕਰਵਾਈ, ਚੋਣ ਦੇ ਵਿੱਚ ਉਹਨਾਂ ਦੋਨਾਂ ਪਾਰਟੀਆਂ ਨੇ ਮਿਲ ਕੇ ਆਪਣਾ ਇੱਕ ਗੱਠਜੋੜ ਬਣਾ ਲਿਆ।
ਠੀਕ ਹੈ ਜੀ।
ਇੱਕ ਪਾਸੇ ਉਹਨਾਂ ਨੇ ਗੱਠਜੋੜ ਬਣਾ ਲਿਆ ਤੇ ਗੱਠਜੋੜ ਬਣਾ ਕੇ ਉਹਨਾਂ ਨੇ ਆਪਣਾ ਰਾਜ ਭਾਗ ਕਰਨਾ ਸ਼ੁਰੂ ਕਰਤਾ।
ਠੀਕ ਹੈ ਜੀ।
ਦੂਜੇ ਪਾਸੇ ਜੇ ਆਪਾਂ ਦੇਖੀਏ ਤੇ ਉੱਥੇ ਇੱਕ ਸੁਤੰਤਰ ਪਾਰਟੀ ਸੀ ਜਿਹਦਾ ਲੀਡਰ ਸੀਗਾ ਰਵੀ ਲਾਮਿਸ਼ ਲਾਮਿਸ਼ਾਨੀ, ਉਹ ਉਹਨੂੰ ਲੀਡਰ ਨੂੰ ਫੜ ਕੇ ਅੰਦਰ ਦੇਤਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬੜਾ ਰੈਵੋਲੂਸ਼ਨਰੀ ਬੰਦਾ ਸੀ, ਉਹ ਵੀ ਆਪਾਂ ਕਹਿ ਸਕਦੇ ਹਾਂ। ਉਹ ਬੰਦੇ ਦੀ ਬੜੀ ਇੱਕ ਦਿੱਖ ਸੀ, ਚੰਗੀਆਂ ਸੋਹਣੀਆਂ ਸੀਟਾਂ ਉਹਦੇ ਕੋਲੇ ਆਈਆਂ ਹੋਈਆਂ ਸੀ, ਲੇਕਿਨ ਉਹਨੂੰ ਜੇਲ੍ਹ ਦੇ ਵਿੱਚ ਸੁੱਟ ਕੇ ਉਹਨਾਂ ਨੇ ਮਤਲਬ ਆਪਣੀ ਜਿਹੜੀ ਹੈਗੀ ਸਰਕਾਰ ਨੂੰ ਵਿਰੋਧ ਮੁਕਤ ਕਰ ਲਿਆ ਕਿ ਵਿਰੋਧੀ ਧਿਰ ਦੀ ਕੋਈ ਹੋਂਦ ਹੀ ਨਾ ਰਵੇ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ ਜੀ। ਠੀਕ ਹੈ ਜੀ।
ਪ੍ਰਚੰਡਾ ਮਤਲਬ ਆਪਾਂ ਇਹ ਕਹਾਂਗੇ ਵੀ ਉਹ ਵਿਰੋਧੀ ਧਿਰ ਦਾ ਆਗੂ ਜ਼ਰੂਰ ਸੀ, ਪਰ ਪ੍ਰਚੰਡਾ ਦੀ ਵੀ ਇਸ ਕਰਕੇ ਉਨੀ ਕ੍ਰੈਡੀਬਿਲਟੀ ਨਹੀਂ ਸੀ ਰਹੀ, ਕਿਉਂਕਿ ਅਤੀਤ ਵਿੱਚ ਬੀਤੇ ਸਮੇਂ ਦੇ ਵਿੱਚ ਪ੍ਰਚੰਡਾ ਉਹਨਾਂ ਦੇ ਨਾਲ ਮਿਲ ਕੇ ਸਰਕਾਰਾਂ ਬਣਾਉਂਦਾ ਵੀ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਤੋ ਲੋਕਾਂ ਨੂੰ ਉਹਨਾਂ ਦੇ ਉੱਤੇ ਇੰਨਾ ਵਿਸ਼ਵਾਸ ਨਹੀਂ ਸੀ, ਇਸ ਕਰਕੇ ਲੋਕ ਜਿਹੜੇ ਅੰਦਰੇ ਅੰਦਰ ਬਿਲਕੁਲ ਜਿਹੜੇ ਹੈਗੇ ਆ ਉਹ ਦਬੇ ਪਏ ਸੀ।
ਦਬੇ ਪਏ ਸੀ।
ਤੋ ਇਸੇ ਸਮੇਂ ਦੌਰਾਨ ਕੀ ਹੋਇਆ ਕਿ ਕੁਝ ਹੋਰ ਕਾਰਨ ਸੀ ਜਿਹਦੀ ਵਜ੍ਹਾ ਕਾਰਨ ਲੋਕਾਂ ਦੇ ਵਿੱਚ ਗੁੱਸਾ ਫੈਲ ਰਿਹਾ ਸੀ।
ਠੀਕ ਹੈ ਜੀ।
ਜਿਹੜੇ ਲੀਡਰਾਂ ਦੇ ਬੱਚੇ ਸੀ, ਲੀਡਰਾਂ ਦੇ ਬੱਚੇ ਬੜੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦੇ ਸੀ, ਔਰ ਜ਼ਿੰਦਗੀ ਜਿਉਣਾ ਤਾਂ ਚਲੋ ਵੱਖਰੀ ਗੱਲ ਹੈ, ਚੰਗੀਆਂ ਥਾਵਾਂ ਦੇ ਉੱਤੇ ਉਹ ਪੜ੍ਹਦੇ ਸੀ, ਵਿਦੇਸ਼ਾਂ ਦੇ ਵਿੱਚ ਉਹ ਆਪਣੀ ਐਜੂਕੇਸ਼ਨ ਹਾਸਲ ਕਰਦੇ ਸੀ ਤੇ ਨਾਲ ਦੀ ਨਾਲ ਆਪਣੇ ਮਾਪਿਆਂ ਦੀ ਦੌਲਤ ਦਾ ਵਿਖਾਵਾ ਵੀ ਬਹੁਤ ਕਰਦੇ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਜਿਹੜੇ ਉੱਥੋਂ ਦੇ ਵਿਦਿਆਰਥੀ ਸੀ, ਉੱਥੋਂ ਦੇ ਨੌਜਵਾਨ ਸੀ, ਜਦੋਂ ਉਹ ਕੋਈ ਆਪਣੀ ਪੜ੍ਹਾਈ ਵਗੈਰਾ ਪੂਰੀ ਕਰ ਲੈਂਦੇ ਤਾਂ ਉਹ ਖਾੜੀ ਦੇ ਦੇਸ਼ਾਂ ਦੇ ਵਿੱਚ ਬਹੁਤ ਹੀ ਮੰਦੀਆਂ ਹਾਲਤਾਂ ਦੇ ਵਿੱਚ ਨੌਕਰੀ ਕਰਦੇ।
ਠੀਕ ਹੈ ਜੀ। ਅੱਛਾ ਜੀ।
ਉਹਨਾਂ ਨੂੰ ਇਸ ਗੱਲ ਦਾ ਜਿਹੜੇ ਹੈਗੇ ਆ ਬਹੁਤ ਮਤਲਬ ਜਿਹੜੀ ਹੈਗੀ ਚਿੜ ਸੀ ਕਿ ਅਸੀਂ ਲੋਕ ਜਿਹੜੇ ਟੈਕਸ ਪੇਅਰ ਆ, ਜਿਹੜੇ ਅਸੀਂ ਕੰਮ ਕਰਨ ਵਾਲੇ ਲੋਕ ਆ, ਸਾਡੀ ਜ਼ਿੰਦਗੀ ਤਾਂ ਬੜੀ ਭਿਆਨਕ ਹੈ ਤੇ ਭੈੜੀ ਹੈ।
ਜੀ। ਜੀ। ਭੈੜੀ ਹੈ ਜੀ। ਜੀ।
ਅਸੀਂ ਜਿਹੜੀਆਂ ਮਨੁੱਖੀ ਜ਼ਰੂਰਤਾਂ ਸਾਡੇ ਆਪਣੇ ਆਪ ਲਈ ਉਹ ਵੀ ਪੂਰੀਆਂ ਨਹੀਂ ਕਰ ਸਕਦੇ, ਤੇ ਇਹ ਵਿਹਲੜ ਜਿਹੜੇ ਹੈਗੇ ਆ ਲੀਡਰਾਂ ਦੇ ਤੇ ਅਫਸਰਾਂ ਦੇ ਬੱਚੇ ਹੈ, ਇਹ ਐਸ਼ਾਂ ਕਰਦੇ ਹੈ।
ਜੀ। ਜਿਹੜੇ ਹੈਗੇ ਇਹ ਐਸ਼ੋ ਆਰਾਮ। ਜੀ ਜੀ।
ਤਾਂ ਦੂਜਾ ਕਾਰਨ ਇਹ ਹੈਗਾ ਸੀ ਕਿ ਲੋਕਾਂ ਦੀ ਉਹਨਾਂ ਪ੍ਰਤੀ ਜਿਹੜੀ ਹੈ ਉਹ ਇੱਕ ਕਿਸਮ ਦੀ ਨਾਰਾਜ਼ਗੀ ਪੈਦਾ ਹੋ ਗਈ।
ਨਾਰਾਜ਼ਗੀ ਪੈਦਾ ਹੋ ਗਈ ਜੀ। ਠੀਕ ਹੈ ਜੀ।
ਤੀਜੀ ਗੱਲ ਇਹ ਹੋ ਗਈ ਕਿ ਉੱਥੋਂ ਦੀ ਸਰਕਾਰ ਨੇ ਇੱਕ ਡੇਟ ਫਿਕਸ ਕਰਤੀ ਕਿ ਇੰਨੀ ਤਾਰੀਖ ਤੱਕ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਜਿੰਨੇ ਵੀ ਹੈਗੇ ਹੈ ਉਹ ਆਪਣੇ ਆਪ ਨੂੰ ਸਰਕਾਰ ਕੋਲ ਰਜਿਸਟਰ ਕਰਵਾਉਣ, ਤੇ ਨਾਲ ਹੀ ਧਮਕੀ ਵੀ ਦਿੱਤੀ ਸੀ ਕਿ ਜੇ ਤੁਸੀਂ ਰਜਿਸਟਰ ਨਾ ਕਰਵਾਓਗੇ ਤੇ ਤੁਹਾਡੇ ਤੇ ਪਾਬੰਦੀ ਲਾ ਦਿੱਤੀ ਜਾਊਗੀ, ਨੇਪਾਲ ਦੇ ਵਿੱਚ ਉਹ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜੇ ਉਹ ਕੰਮ ਨਹੀਂ ਕਰਨਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਟਿਕਟੌਕ ਨੇ ਤਾਂ ਆਪਣੇ ਆਪ ਨੂੰ ਰਜਿਸਟਰ ਕਰਵਾ ਲਿਆ, ਬਾਕੀ ਫੇਸਬੁੱਕ, ਯੂਟਿਊਬ ਵਗੈਰਾ ਜਿੰਨੇ ਵੀ ਦੂਜੇ ਆਪਣੇ ਮਾਧਿਅਮ ਸੀ ਉਹਨਾਂ ਨੇ ਨਹੀਂ ਸੀ ਕਰਵਾਇਆ, ਤਾਂ ਉਹਨਾਂ ਤੇ ਪਾਬੰਦੀ ਲਾਤੀ।
ਉਹ ਰਹਿ ਗਏ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਨੇਪਾਲ ਦਾ ਤੀਜਾ ਹਿੱਸਾ ਉਹ ਵਿਦੇਸ਼ਾਂ 'ਚ ਰਹਿੰਦਾ ਹੈ।
ਜੀ। ਬਿਲਕੁਲ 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 ਜੀ।
ਜਦੋਂ ਉਹ ਵਿਦੇਸ਼ਾਂ 'ਚ ਰਹਿੰਦਾ ਤੇ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ, ਉਹਨਾਂ ਦੇ ਦੋਸਤਾਂ ਮਿੱਤਰਾਂ ਵੱਲੋਂ ਪਹਿਲਾਂ ਤਾਂ ਉਹਨਾਂ ਜੁੜੇ ਹੋਏ ਸੀ, ਫਿਰ ਉਹਨਾਂ ਦਾ ਤਾਲਮੇਲ ਕਰਨਾ ਅਸੰਭਵ ਹੋ ਗਿਆ।
ਜੁੜੇ ਹੋਏ ਹੈ ਜੀ। ਬਿਲਕੁਲ ਜੀ। ਅਸੰਭਵ ਹੋ ਗਿਆ ਜੀ।
ਨਾਲ ਦੀ ਨਾਲ ਆਪਾਂ ਇਹ ਦੇਖੀਏ ਤਾਂ ਜਿਹੜਾ ਸੋਸ਼ਲ ਮੀਡੀਆ, ਸੋਸ਼ਲ ਮੀਡੀਆ ਕਮਾਈ ਦਾ ਵੀ ਇੱਕ ਸਾਧਨ ਹੈ।
ਜਰੀਆ ਜਰੀਆ ਹੈਗਾ ਜੀ।
ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਯੂਥ ਹੈ ਉਹ ਇਹਦੇ ਤੋਂ ਚੰਗੀ ਕਮਾਈ ਕਰਦਾ ਹੈ, ਵਿਦੇਸ਼ਾਂ ਦੇ ਵਿੱਚ ਉਹਨਾਂ ਨੂੰ ਇਹ ਆਪਰੇਟ ਕਰਨਾ ਆਉਂਦਾ ਹੈ, ਔਰ ਜ਼ਿਆਦਾਤਰ ਲੋਕ ਜਿਹੜੇ ਹੈਗੇ ਪਿੰਡਾਂ ਦੀ ਬਜਾਏ ਉਹ ਕਾਠਮੰਡੂ ਦੇ ਆਲੇ ਦੁਆਲੇ ਸ਼ਹਿਰਾਂ ਦੇ ਵਿੱਚ ਹੀ ਰਹਿੰਦੇ ਆ।
ਬਿਲਕੁਲ ਜੀ। ਆਪਰੇਟ ਬਿਲਕੁਲ। ਠੀਕ ਹੈ ਜੀ।
ਸੋ ਉਹਨਾਂ ਲੋਕਾਂ ਦੇ ਵਿੱਚ ਬੇਚੈਨੀ ਪੈਦਾ ਹੋ ਗਈ ਵੀ ਆਹ ਕੀ ਹੋ ਗਿਆ। ਫਿਰ ਉਹਨਾਂ ਨੇ ਇੱਕ ਅੰਦੋਲਨ ਸ਼ੁਰੂ ਕੀਤਾ।
ਠੀਕ ਹੈ ਜੀ।
ਇਹ ਅੰਦੋਲਨ ਲਗਭਗ ਦੋ ਤਿੰਨ ਕੁ ਦਿਨ ਚੱਲਿਆ।
ਠੀਕ ਹੈ ਜੀ।
ਦੋ ਕੁ ਦਿਨਾਂ ਦੇ ਵਿੱਚ ਇਹ ਅੰਦੋਲਨ ਐਡਾ ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਜ਼ਬਰਦਸਤ ਹੋ ਨਿਬੜਿਆ ਕਿ ਇਸ ਨੇ ਬਹੁਤ ਵੱਡਾ ਜਿਹੜਾ ਹੈਗਾ ਇੱਕ ਵਿਰੋਧ ਖੜਾ ਕਰਤਾ ਸਾਰੇ ਨੇਪਾਲ ਦੇ ਵਿੱਚ।
ਜੀ। ਨੇਪਾਲ ਦੇ ਵਿੱਚ ਜੀ।
ਔਰ ਉਹਦਾ ਨਤੀਜਾ ਹੋਇਆ ਕਿ ਮਿਸਟਰ ਓਪੀ ਕੋਹਲੀ ਜਿਹੜੇ ਉੱਥੋਂ ਦੇ ਪ੍ਰਾਈਮ ਮਿਨਿਸਟਰ ਸੀ, ਉੱਥੋਂ ਦੇ ਪ੍ਰਧਾਨ ਮੰਤਰੀ ਸੀ ਉਹਨਾਂ ਨੇ ਅਸਤੀਫਾ ਦਿੱਤਾ।
ਜੀ। ਨੇਪਾਲ ਦੇ ਜੀ, ਜੀ।
ਉਹ ਤੋਂ ਬਾਅਦ ਫਿਰ ਕੀ, ਫਿਰ ਹਿੰਸਾ ਫੁੱਟ ਪਈ।
ਠੀਕ ਹੈ ਜੀ।
ਹਿੰਸਕ ਵਾਰਦਾਤਾਂ ਇੰਨੀਆਂ ਜ਼ਿਆਦਾ ਹੋਣ ਲੱਗੀਆਂ ਕਿ ਕਈ ਸਾਰੇ ਜਿਹੜੇ ਹੈਗੇ ਆ, ਮਤਲਬ ਤਿੰਨ ਪ੍ਰਧਾਨ ਮੰਤਰੀਆਂ ਦੇ ਘਰਾਂ ਨੂੰ ਅੱਗ ਲਾਤੀ, ਜਿਹਦੇ ਵਿੱਚੋਂ ਇੱਕ ਪ੍ਰਧਾਨ ਮੰਤਰੀ ਦਾ ਸਾਬਕਾ ਪ੍ਰਧਾਨ ਮੰਤਰੀ ਸੀ, ਇੱਕ ਪ੍ਰਧਾਨ ਮੰਤਰੀ ਦੇ ਘਰ ਨੂੰ ਅੱਗ ਲਾਤੀ ਤੇ ਉਹਦੀ ਵਾਈਫ ਬੁਰੀ ਤਰ੍ਹਾਂ ਝੁਲਸ ਗਈ।
ਅੱਛਾ ਜੀ। ਜੀ। ਜੀ।
ਉਹਨੂੰ ਚੁੱਕ ਕੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉੱਥੇ ਉਹਦੀ ਮੌਤ ਹੋ ਚੁੱਕੀ ਸੀ।
ਜੀ। ਮੌਤ ਹੋ ਗਈ ਜੀ।
ਇਸੇ ਤਰੀਕੇ ਮਿਸਟਰ ਪ੍ਰਚੰਡਾ ਜਿਹੜੇ ਪ੍ਰਾਈਮ ਮਿਨਿਸਟਰ ਹੈ ਉੱਥੋਂ ਦੇ, ਔਰ ਉੱਥੇ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੇ ਵਿੱਚ ਉਹਦਾ ਬਹੁਤ ਵੱਡਾ ਯੋਗਦਾਨ ਹੈ, ਰਾਜਾਸ਼ਾਹੀ ਨੂੰ ਖਤਮ ਕਰਕੇ, ਉਹਨਾਂ ਦੀ ਬੇਟੀ ਦੇ ਘਰ ਨੂੰ ਵੀ ਅੱਗ ਲਾ ਦਿੱਤੀ ਔਰ ਉਹਨਾਂ ਦੀ ਬੇਟੀ ਦੇ ਘਰੋਂ ਵੀ ਇੱਕ ਲਾਸ਼ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਹੈ।
ਜੀ ਜੀ। ਅੱਛਾ ਜੀ। ਜੀ।
ਤੇ ਫਿਰ ਜੇ ਜੇ ਆਪਾਂ ਵਜ਼ੀਰਾਂ ਦੀ ਗੱਲ ਕਰੀਏ, ਜਿਹੜਾ ਉੱਥੋਂ ਦਾ ਵਿਦੇਸ਼ ਮੰਤਰੀ ਸੀ ਉਹਨੂੰ ਕੁਟਾਪਾ ਚਾੜਿਆ ਗਿਆ, ਜਿਹੜਾ ਵਿੱਤ ਮੰਤਰੀ ਸੀ ਵਿੱਤ ਮੰਤਰੀ ਨੂੰ ਭਜਾ ਭਜਾ ਕੇ ਕੁੱਟਿਆ ਗਿਆ।
ਅੱਛਾ ਜੀ। ਅੱਛਾ ਜੀ।
ਹਾਲਾਤ ਇੰਨੇ ਭਿਆਨਕ ਹੋ ਗਏ ਕਿ ਉੱਥੇ ਪਹਿਲਾਂ ਸ਼ੁਰੂ ਦੇ ਵਿੱਚ ਜਿਹੜੀ ਆ ਪੁਲਿਸ ਨੇ ਕੁਝ ਗੋਲੀਆਂ ਵਗੈਰਾ ਚਲਾਈਆਂ, ਉੱਨੀ ਬੰਦੇ ਪਹਿਲਾਂ ਮਰ ਗਏ ਸੀ, ਜਿਹੜੇ ਹੁਣ ਤਾਜ਼ਾ ਅੰਕੜੇ ਆਏ ਉਹਦੇ ਮੁਤਾਬਕ ਤੀਹ ਬੰਦੇ ਉੱਥੇ ਮਾਰੇ ਜਾ ਚੁੱਕੇ ਹੈ, ਮੌਤ ਹੋ ਚੁੱਕੀ ਹੈ।
ਭਿਆਨਕ ਹੋ ਗਿਆ ਜੀ। ਜੀ। ਹੁਣ ਤੱਕ ਮੌਤ ਹੋ ਚੁੱਕੀ ਹੈ ਜੀ। ਠੀਕ ਹੈ ਜੀ।
ਔਰ ਇਹ ਸਾਰਾ ਕੁਝ ਜਦੋਂ ਜਦੋਂ ਹਿੰਸਕ ਵਾਰਦਾਤਾਂ ਹੋ ਰਹੀਆਂ ਸੀ ਉਸ ਵੇਲੇ ਫੌਜ ਜਿਹੜੀ ਹੈਗੀ ਉਹ ਬਿਲਕੁਲ ਖੜੀ ਸੀ ਫੌਜ, ਲੇਕਿਨ ਫੌਜ ਨੇ ਕਾਰਵਾਈ ਕੋਈ ਨਹੀਂ ਸੀ ਕੀਤੀ।
ਸ਼ਾਂਤ ਸੀ, ਠੀਕ ਹੈ। ਠੀਕ ਹੈ ਜੀ।
ਦੋ ਦਿਨਾਂ ਦੇ ਬਾਅਦ ਫਿਰ ਜਿਹੜੀ ਹੈਗੀ ਹੈ ਫੌਜ ਨੇ ਕਾਰਵਾਈ ਕੀਤੀ। ਹੁਣ ਇਹਦੇ 'ਚ ਇਹ ਹੈ ਕਿ ਜਿਹੜੀਆਂ ਜਿਹੜੇ ਯੂਥ ਸੀ, ਜਿਹੜਾ ਨੌਜਵਾਨ ਸੀ ਜਿਨ੍ਹਾਂ ਨੇ ਅੰਦੋਲਨ ਕੀਤਾ, ਉਹਨਾਂ ਨੇ ਜਦੋਂ ਦੇਖਿਆ ਕਿ ਅੰਦੋਲਨ ਤਾਂ ਹਿੰਸਕ ਹੋ ਗਿਆ, ਉਹ ਪੁਰ ਅਮਨ ਪ੍ਰੋਟੈਸਟ ਕਰ ਰਹੇ ਸੀ, ਉਹ ਪ੍ਰੈਸ਼ਰ ਬਿਲਡ ਕਰ ਰਹੇ ਸੀ, ਉਹ ਪਾਰਲੀਮੈਂਟ ਦੇ ਅੰਦਰ ਵੀ ਦਾਖਲ ਹੋ ਗਏ ਸੀ।
ਜੀ। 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 ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਬਾਅਦ ਦੇ ਵਿੱਚ ਪਾਰਲੀਮੈਂਟ ਨੂੰ ਵੀ ਅੱਗ ਲਾ ਦਿੱਤੀ ਗਈ, ਸੁਪਰੀਮ ਕੋਰਟ ਨੂੰ ਵੀ ਅੱਗ ਲਾ ਦਿੱਤੀ ਗਈ।
ਅੱਛਾ ਜੀ। ਠੀਕ ਹੈ ਜੀ।
ਜਿਹੜੀਆਂ ਆਪਾਂ ਕਹਿ ਸਕਦੇ ਹਾਂ ਸੰਵਿਧਾਨਕ ਸੰਸਥਾਵਾਂ ਉਹਨਾਂ ਨੂੰ ਤਹਿਸ ਨਹਿਸ ਕਰਨ ਦਾ ਇੱਕ ਜਿਹੜਾ ਸਿਲਸਿਲਾ ਸ਼ੁਰੂ ਹੋ ਗਿਆ।
ਤਹਿਸ ਨਹਿਸ ਕਰਤਾ ਜੀ। ਠੀਕ ਹੈ ਜੀ।
ਇਹਦੇ ਵਿੱਚ ਉਹਨੇ ਇਹ ਸਵਾਲ ਪੈਦਾ ਹੁੰਦਾ ਕਿ ਤਹਿਸ ਨਹਿਸ ਕਰਨ ਵਾਲੇ ਲੋਕ ਕੌਣ ਸੀ?
ਕੌਣ ਸੀਗੇ ਜੀ?
ਆਪਾਂ ਨੌਜਵਾਨਾਂ ਨੂੰ ਨਹੀਂ ਕਹਿ ਸਕਦੇ ਵੀ ਨੌਜਵਾਨ ਸੀ, ਕਿਉਂਕਿ ਨੌਜਵਾਨਾਂ ਨੇ ਬਾਅਦ ਦੇ ਵਿੱਚ ਜਿਹੜੀ ਕੋਸ਼ਿਸ਼ ਕੀਤੀ, ਫਿਰ ਜਿਹੜੇ ਸਟੂਡੈਂਟਸ ਤੇ ਜਿਹੜੇ ਯੂਥ ਸੀ ਉਹ ਇਕੱਠੇ ਹੋਏ, ਉਹਨਾਂ ਨੇ ਕੀਤਾ ਕਿ ਹੁਣ ਇੱਥੇ ਕੀ ਕੀਤਾ ਜਾਵੇ।
ਜੀ। ਕੀਤਾ ਜਾਵੇ।
ਤਾਂ ਉਹਦੇ ਵਿੱਚ ਫਿਰ ਉਹਨਾਂ ਨੇ ਇੱਕ ਫੈਸਲਾ ਕੀਤਾ, ਮੈਡਮ ਜਿਹੜੀ ਹੈਗੀ ਹੈ ਇੱਕ ਆਪਣੀ ਸੁਸ਼ੀਲਾ ਕਾਰਕੀ, ਮੈਡਮ ਸੁਸ਼ੀਲਾ ਕਾਰਕੀ ਜਿਹੜੀ ਨੇਪਾਲ ਦੀ ਸੁਪਰੀਮ ਕੋਰਟ ਦੀ ਚੀਫ ਜਸਟਿਸ ਰਹਿ ਚੁੱਕੀ ਹੈ, ਸਾਬਕਾ ਚੀਫ ਜਸਟਿਸ ਹੈ, ਉਹਨਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਕਿ ਤੁਸੀਂ ਪ੍ਰਾਈਮ ਮਿਨਿਸਟਰ ਬਣੋ ਇਸ ਦੇਸ਼ ਦੇ, ਤੁਸੀਂ ਇਸ ਦਾ ਕੰਟਰੋਲ ਸੰਭਾਲੋ।
ਸੁਸ਼ੀਲਾ ਜੀ, ਰਾਜ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਜਿਹੜੇ ਕਾਫੀ ਜਿਹੜੇ ਹੈਗੇ ਬੱਚੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਕੱਠੇ ਹੋਏ, ਉੱਥੇ ਪ੍ਰਪੋਜ਼ਲਾਂ ਆਈਆਂ ਵੀ ਆਪਾਂ ਕਿਹਦੇ ਹੱਕ 'ਚ ਕੀ ਕਰੀਏ।
ਠੀਕ ਹੈ ਜੀ।
ਫਿਰ ਉੱਥੇ ਹੱਥ ਖੜੇ ਕਰਵਾ ਕੇ ਦੇਖੀ, ਵੋਟ ਮਤਲਬ ਇੱਕ ਕਿਸਮ ਦੀ ਜਿਹੜੀ ਆਪਾਂ ਪੋਲਿੰਗ ਕਹਿ ਕੇ ਕਰਵਾ ਕੇ ਦੇਖੀ, ਤਾਂ ਉੱਥੇ ਦੋ ਨਾਂ ਆਏ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਮਿਸਟਰ ਬਾਲਨ ਸ਼ਾਹ ਹੈ।
ਠੀਕ ਹੈ ਜੀ।
ਬਾਲਨ ਸ਼ਾਹ ਜਿਹੜਾ ਹੈਗਾ ਉਹ ਇੱਕ ਰੈਪਰ ਹੁੰਦਾ ਸੀ, ਬੜਾ ਪਾਪੂਲਰ ਹੈ, ਔਰ ਉਹਦੇ ਜਿਹੜੇ ਜਿਹੜੇ ਉਹ ਰੈਪਰ ਸੀ, ਜਿਹੜੇ ਉਹਦੇ ਉਹਦੀਆਂ ਕਲਾਕਿਰਤਾਂ ਸੀ, ਉਹਦੀਆਂ ਕਲਾਕਿਰਤਾਂ ਸਿਸਟਮ ਦੇ ਉੱਤੇ ਅਟੈਕ ਕਰਦੀਆਂ ਸੀ।
ਠੀਕ ਹੈ ਜੀ। ਜੀ। ਅੱਛਾ ਜੀ।
ਜਿਵੇਂ ਪੰਜਾਬ ਦੇ ਵਿੱਚ ਆਪਾਂ ਦੇਖੀਏ ਵੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਕੋਲੇ ਬਾਨਵੇਂ ਨਹੀਂ ਹੁਣ ਚੁਰਾਨਵੇਂ ਐਮਐਲਏ, ਸ਼ੁਰੂ ਦੇ ਵਿੱਚ ਜਿਹੜੇ ਇਹਨਾਂ ਕੋਲੇ ਬਾਨਵੇਂ ਐਮਐਲਏ, ਉਹ ਪ੍ਰਵਿੰਦਰ ਜੀ ਕਿਉਂ ਆਏ ਸੀ?
ਚੁਰਾਨਵੇਂ ਹੈਗੇ ਜੀ, ਬਿਲਕੁਲ
ਉਹ ਇਸ ਕਰਕੇ ਆਏ ਸੀ ਕਿ ਲੋਕਾਂ ਨੇ ਕੇਜਰੀਵਾਲ ਤੇ ਵਿਸ਼ਵਾਸ ਨਹੀਂ ਕੀਤਾ ਸੀ, ਲੋਕਾਂ ਨੂੰ ਭਗਵੰਤ ਮਾਨ ਦੇ ਉੱਤੇ ਵਿਸ਼ਵਾਸ ਬਣਿਆ ਸੀ ਕਿ ਜਿਹੜਾ ਬੰਦਾ ਇੱਕ ਕਲਾਕਾਰ ਹੋਣ ਦੇ ਨਾਤੇ ਸਿਸਟਮ ਦੇ ਉੱਤੇ ਅਟੈਕ ਕਰਦਾ ਹੈ, ਇਹ ਬੰਦਾ ਜੇ ਪਾਵਰ ਦੇ ਵਿੱਚ ਆਉਂਦਾ ਤੇ ਸਾਡੇ ਲਈ ਇਹ ਇੱਕ ਮਸੀਹਾ ਸਾਬਤ ਹੋਊਗਾ।
ਜੀ। ਨਹੀਂ ਕੀਤਾ, ਸਹੀ ਗੱਲ ਹੈ। ਵਿਸ਼ਵਾਸ ਸੀਗਾ ਜੀ। ਅਟੈਕ ਕਰ ਰਿਹਾ ਜੀ, ਸਾਨੂੰ ਮਸੀਹਾ ਸਾਬਤ ਹੋਊਗਾ। ਬਿਲਕੁਲ ਬਿਲਕੁਲ, ਵੱਖਰੇ ਨਹੀਂ ਹੋਇਆ ਜੀ।
ਔਰ ਉਹ ਵੱਖਰੀ ਗੱਲ ਹੈ ਕਿ ਮਸੀਹਾ ਸਾਬਤ ਨਹੀਂ ਹੋਇਆ। ਇਹੀ ਚੀਜ਼ ਜਿਹੜੀ ਹੈ ਉਹਨਾਂ ਨੇ ਦੇਖਿਆ ਕਿ ਇਹ ਜਿਹੜੇ ਬਾਲਨ ਸ਼ਾਹ ਜਿਹੜਾ ਹੈਗਾ, ਬਾਲਨ ਸ਼ਾਹ ਇੱਕ ਚੰਗਾ ਆਦਮੀ ਸੀ, ਉਸ ਸਿਸਟਮ ਦੇ ਉੱਤੇ ਅਟੈਕ ਕਰ ਦਿੰਦਾ ਸੀ ਔਰ ਉੱਥੇ ਇੱਕ ਚੋਣ ਹੋਈ, ਉਸ ਚੋਣ ਦੇ ਵਿੱਚ ਉਹ ਕਾਠਮੰਡੂ ਦਾ ਮੇਅਰ ਬਣ ਗਿਆ ਸੀ, ਨਾਂ ਉਹਦਾ ਵੀ ਆ ਗਿਆ ਸੀ।
ਜੀ ਜੀ ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਪਰ ਬਾਲਨ ਸ਼ਾਹ ਦੀ ਵਿਚਾਰਧਾਰਾ ਕੀ ਹੈ, ਇਸ ਗੱਲ ਤੋਂ ਜਿਹੜਾ ਯੂਥ ਜਿਹੜਾ ਸੁਚੇਤ ਸੀ, ਇਸ ਲਈ ਯੂਥ ਨੇ ਪ੍ਰੈਫਰੈਂਸ ਦਿੱਤੀ ਮੈਡਮ ਕਾਰਕੀ ਨੂੰ ਕਿ ਮੈਡਮ ਕਾਰਕੀ ਹੈ ਜਿਹੜੇ, ਮੈਡਮ ਕਾਰਕੀ ਭਾਰਤ ਦੇ ਵਿੱਚ ਪੜ੍ਹੇ ਹੋਏ ਆ।
ਠੀਕ ਹੈ ਜੀ। ਕਾਰਕੀ ਨੂੰ।
ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸਾਂ, ਉਹ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਪਹਿਲਾਂ ਆਪਣੀ ਜਿਹੜੀ ਹੈਗੀ ਹੈ ਮਾਸਟਰੀ ਕੀਤੀ, ਉਹ ਤੋਂ ਬਾਅਦ ਫਿਰ ਉਹ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਵੀ ਪੜ੍ਹਦੇ ਰਹੇ ਔਰ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ 'ਚ ਪੜ੍ਹਨ ਤੋਂ ਬਾਅਦ ਉਹ ਆਪਦੇ ਦੇਸ਼ ਦੇ ਵਿੱਚ ਗਏ, ਉੱਥੇ ਉਹਨਾਂ ਨੇ ਜੁਡੀਸ਼ੀਅਲ ਸੇਵਾ ਸ਼ੁਰੂ ਕੀਤੀ ਤੇ ਉਹ ਨੇਪਾਲ ਦੀ ਸੁਪਰੀਮ ਕੋਰਟ ਦੇ ਚੀਫ ਜਸਟਿਸ, ਜਿਵੇਂ ਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ, ਉਹ ਰਹੇ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਚੀਫ ਜਸਟਿਸ ਰਹੇ ਰਹੇ।
ਫਿਰ ਉਹਨਾਂ ਨੇ ਉਹਨਾਂ ਦਾ ਜ਼ਿਕਰ ਕੀਤਾ ਕਿ ਮੈਡਮ ਨੂੰ ਕਿਹਾ ਕਿ ਤੁਸੀਂ ਪ੍ਰਧਾਨ ਮੰਤਰੀ ਬਣੋ, ਅੰਤਰਮ ਪ੍ਰਧਾਨ ਮੰਤਰੀ, ਇੰਟਰਮ ਜਿਹਨੂੰ ਕਹਿ ਸਕਦੇ ਆਪਾਂ, ਆਰਜ਼ੀ ਪ੍ਰਧਾਨ ਮੰਤਰੀ।
ਠੀਕ ਹੈ। ਠੀਕ ਹੈ ਜੀ।
ਔਰ ਬਾਲਨ ਸ਼ਾਹ ਨੇ ਵੀ ਉਹਨਾਂ ਦੀ ਹਮਾਇਤ ਕਰਤੀ ਹੈ।
ਹਮਾਇਤ ਕਰਤੀ।
ਉਹਨਾਂ ਨੇ ਕਿਹਾ ਜੀ ਠੀਕ ਹੈ ਜੀ, ਮੈਡਮ ਕਾਰਕੀ ਬਣਦੇ ਆ ਤਾਂ ਮੈਂ, ਸੁਸ਼ੀਲਾ ਕਾਰਕੀ ਬਣਦੇ ਆ ਤਾਂ ਮੈਂ ਇਹਨਾਂ ਦੀ ਹਮਾਇਤ ਕਰਦਾ।
ਠੀਕ ਹੈ ਜੀ।
ਮੈਡਮ ਕਾਰਕੀ ਨੇ ਵੀ ਇਹੀ ਗੱਲ ਕਹੀ ਹੈ ਕਿ ਮੈਂ ਕੋਈ ਲੰਬੇ ਸਮੇਂ ਵਾਸਤੇ ਨਹੀਂ ਰਹਿਣਾ, ਮੇਰਾ ਕੰਮ ਹੈ ਕਿ ਇੱਥੇ ਪੀਸਫੁਲ ਚੋਣਾਂ ਕਰਵਾਈਆਂ ਜਾਣ, ਚੋਣਾਂ ਕਰਵਾਉਣ ਤੋਂ ਬਾਅਦ ਇੱਥੇ ਡੈਮੋਕ੍ਰੇਸੀ ਬਹਾਲ ਕਰਵਾਈ ਜਾਵੇ।
ਜੀ ਜੀ। ਠੀਕ ਹੈ।
ਹੁਣ ਪ੍ਰਵਿੰਦਰ, ਸਵਾਲ ਇਹ ਪੈਦਾ ਹੁੰਦਾ ਕਿ ਜਿਹੜੀਆਂ ਹਿੰਸਕ ਵਾਰਦਾਤਾਂ ਹੋਈਆਂ ਇਹ ਕਿਹਨੇ ਕੀਤੀਆਂ?
ਜੀ। ਕਿਹਨੇ ਕੀਤੀ?
ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਜਦੋਂ ਇਸ ਕਿਸਮ ਦੀ ਕੋਈ ਐਜੀਟੇਸ਼ਨ ਸ਼ੁਰੂ ਹੁੰਦੀ ਹੈ, ਜਿਸ ਐਜੀਟੇਸ਼ਨ ਦੇ ਵਿੱਚ ਮਤਲਬ ਹੈ ਵੀ ਕਿਉਂਕਿ ਡਿਸਪਲਿਨ ਤਾਂ ਹੁੰਦਾ ਨਹੀਂਗਾ, ਜਿੱਥੇ ਤੱਕ ਕੋਈ ਪੋਲੀਟੀਕਲ ਪਾਰਟੀ ਜਾਂ ਕੋਈ ਕੋਈ ਜਿਹੜੀ ਹੈ ਜਥੇਬੰਦੀ ਕੰਪੇਨ ਚਲਾਉਂਦੀ ਹੈ, ਉਹਨਾਂ ਦਾ ਕੋਈ ਡਿਸਪਲਿਨ ਹੁੰਦਾ ਹੈ।
ਬਿਲਕੁਲ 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 ਜੀ। ਸਹੀ ਜੀ।
ਮੌਬ ਉੱਠ ਕੇ ਖੜਾ ਹੋਇਆ ਹੈ, ਮੌਬ ਦੇ ਵਿੱਚੋਂ ਫਿਰ ਬਹੁਤ ਸਾਰੇ ਲੋਕ ਉਹ ਹੈ ਜਿਨ੍ਹਾਂ ਨੇ ਭੰਨ ਤੋੜ ਕੀਤੀ ਹੈ।
ਬਿਲਕੁਲ ਜੀ। ਜੀ।
ਇੱਥੇ ਹੁਣ ਆਪਾਂ ਨੂੰ ਇਹ ਵੀ ਦੇਖਣਾ ਪੈਣਾ ਵੀ ਇਹ ਭੰਨ ਤੋੜ ਕਰਨ ਵਾਲੇ ਬੰਦੇ ਕੌਣ ਸੀ, ਕਿਉਂਕਿ ਆਰਮੀ ਚੁੱਪ ਕਰਕੇ ਖੜੀ ਹੈ।
ਬੰਦੇ ਕੌਣ ਸੀਗੇ ਜੀ? ਖੜੀ ਦੇਖ ਰਹੀ ਹੈ ਜੀ।
ਜਿਹੜੇ ਆਰਮੀ ਦੇ ਮੌਜੂਦਾ ਚੀਫ ਹੈ, ਇਹਨਾਂ ਨੂੰ ਵੀ ਤਾਂ ਇਸੇ ਸਰਕਾਰ ਨੇ ਬਣਾਇਆ ਸੀ।
ਬਿਲਕੁਲ ਬਿਲਕੁਲ ਜੀ।
ਉਹ ਇਹ ਕੁਝ ਸ਼ੱਕ ਪੈਦਾ ਕਰਦੀ ਹੈ। ਇਹਦੇ ਵਿੱਚ ਕੁਝ ਲੋਕ ਇਹ ਵੀ ਕਹਿੰਦੇ ਹੈ ਕਿ ਕਿਉਂਕਿ ਭਾਰਤੀ ਉਪ ਮਹਾਦੀਪ ਹੈ ਜਿਹੜਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਦੱਖਣੀ ਏਸ਼ੀਆ, ਦੱਖਣੀ ਏਸ਼ੀਆ ਦੇ ਵਿੱਚ ਭਾਰਤ ਇੱਕ ਤਾਕਤ ਦੇ ਵਜੋਂ ਉੱਭਰ ਰਿਹਾ ਹੈ।
ਜੀ। ਜੀ। ਜੀ।
ਚਾਈਨਾ ਜਿਹੜਾ ਹੈਗਾ, ਚਾਈਨਾ ਤੇ ਰੂਸ ਦੀ ਦੋਸਤੀ ਹੈ। ਅਮਰੀਕਾ ਦੇ ਨਾਲ ਇਸ ਵੇਲੇ ਸਾਡੇ ਸੰਬੰਧ ਜਿਹੜੇ ਹੈਗੇ, ਭਾਵੇਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਤਾ ਕਿ ਛੇਤੀ ਹੀ ਸਾਡੀ ਗੱਲਬਾਤ ਹੋ ਸਕਦੀ ਹੈ ਪ੍ਰੈਜ਼ੀਡੈਂਟ ਟਰੰਪ ਦੇ ਨਾਲ, ਲੇਕਿਨ ਪਿਛਲੇ ਸਮੇਂ ਦੇ ਵਿੱਚ ਟਰੰਪ ਨੇ ਜਿਵੇਂ ਟੈਰਿਫ ਵਗੈਰਾ ਲਾਇਆ, ਉਹਦੀ ਵਜ੍ਹਾ ਕਾਰਨ ਭਾਰਤ ਥੋੜਾ ਜਿਹਾ ਅਮਰੀਕਾ ਤੋਂ ਦੂਰ ਹੋ ਗਿਆ ਸੀ।
ਹੋ ਸਕਦੀ ਹੈ ਜੀ। ਜੀ। ਦੂਰ ਹੋ ਗਿਆ ਸੀਗਾ ਜੀ।
ਔਰ ਪਿੱਛੇ ਜਿਹੜੀ ਹੈਗੀ ਇੱਕ ਉੱਥੇ ਆਪਣੀ ਬੈਠਕ ਹੋਈ ਹੈ ਬੀਜਿੰਗ ਦੇ ਵਿੱਚ, ਉਸ ਬੈਠਕ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਗਏ, ਉੱਥੇ ਚੀਨ ਤੇ ਰੂਸ ਦੇ ਰਾਸ਼ਟਰਪਤੀਆਂ ਦੇ ਨਾਲ ਮਿਲ ਕੇ ਉਹਨਾਂ ਨੇ ਮਤਲਬ ਉੱਥੇ ਇਕਮੁੱਠਤਾ ਦਾ ਪ੍ਰਗਟਾਵਾ ਵੀ ਕੀਤਾ।
ਜੀ। ਜੀ। ਰਾਸ਼ਟਰ ਜੀ ਜੀ।
ਸੋ ਇੱਥੇ ਇਸ ਖਿੱਤੇ ਦੇ ਵਿੱਚ ਜਿਹੜੀ ਚੀਨ ਦੀ ਤਾਕਤ ਵੱਧ ਰਹੀ ਹੈ, ਰੂਸ ਉਹਦੇ ਨਾਲ ਲੱਗਿਆ ਹੋਇਆ ਹੈ, ਭਾਰਤ ਦਾ ਝੁਕਾਅ ਵੀ ਜੇ ਉਧਰ ਨੂੰ ਹੁੰਦਾ ਤਾਂ ਫਿਰ ਪਰਿਸਥਿਤੀਆਂ ਜਿਹੜੀਆਂ ਬਣਦੀਆਂ ਉਹਦੇ ਮੁਤਾਬਕ ਇਹ ਹੈ ਕਿ ਚੀਨ ਇੱਥੇ ਇੱਕ ਵੱਡੀ ਪਾਵਰ ਬਣਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਿਛਲੇ ਦਿਨਾਂ 'ਚ ਆਪਾਂ ਦੇਖੀ ਤੇ ਦੱਖਣੀ ਏਸ਼ੀਆ 'ਚ ਬੜੀਆਂ ਘਟਨਾਵਾਂ ਵਾਪਰੀਆਂ।
ਜੀ।
ਸਭ ਤੋਂ ਪਹਿਲਾਂ ਤੁਸੀਂ ਦੇਖੋ, ਸ਼੍ਰੀ ਲੰਕਾ ਦੇ ਵਿੱਚ ਰਾਜ ਪਲਟਾ ਹੋਇਆ।
ਜੀ।
ਸ਼੍ਰੀ ਲੰਕਾ ਤੋਂ ਬਾਅਦ ਫਿਰ ਰਾਜ ਪਲਟਾ ਹੁੰਦਾ ਹੈ ਬੰਗਲਾਦੇਸ਼ ਦੇ ਵਿੱਚ।
ਬੰਗਲਾਦੇਸ਼ ਦਾ।
ਬੰਗਲਾਦੇਸ਼ ਦੇ ਵਿੱਚੋਂ ਤੀਜਾ ਰਾਜ ਪਲਟਾ ਹੁੰਦਾ ਹੁਣ ਇੱਥੇ, ਇਹ ਨੇਪਾਲ ਦੇ ਵਿੱਚ।
ਨੇਪਾਲ ਦੇ ਵਿੱਚ।
ਇਸ ਰਾਜ ਪਲਟੇ ਬਾਰੇ ਇਹ ਕਿਹਾ ਜਾਂਦਾ ਕਿ ਅਮਰੀਕਾ ਬਹੁਤ, ਵੈਸੇ ਅਮਰੀਕਾ ਲਈ ਇਹ ਦੇਸ਼ ਬੜਾ ਛੋਟਾ ਹੈ, ਪਰ ਅਮਰੀਕਾ ਦਾ ਜਿਹੜਾ ਇੰਟਰਸਟ ਹੈ ਕਿ ਚੀਨ ਇੱਥੇ ਜ਼ਿਆਦਾ ਪਾਵਰਫੁਲ ਨਾ ਹੋ ਜਾਏ।
ਠੀਕ ਹੈ ਜੀ।
ਅਮਰੀਕਾ ਆਪਣਾ ਪ੍ਰਭਾਵ ਬਣਾਉਣ ਵਾਸਤੇ ਇੱਥੇ ਇਹ ਕੁਝ ਕਰਦਾ ਹੈ। ਪਾਕਿਸਤਾਨ ਪਹਿਲਾਂ ਹੀ ਅਮਰੀਕਾ ਦੇ ਨੇੜੇ ਹੈ।
ਠੀਕ ਹੈ ਜੀ।
ਔਰ ਆਪਾਂ ਜਾਣਦੇ ਕਿ ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਦੇ ਜਿਹੜੇ ਪ੍ਰਾਈਮ ਮਿਨਿਸਟਰ ਹੈ, ਪ੍ਰਾਈਮ ਮਿਨਿਸਟਰ ਦੀ ਬਜਾਏ ਜਿਹੜੀ ਉੱਥੋਂ ਦੀ ਅਮਰੀਕਾ ਦੇ ਰਾਸ਼ਟਰਪਤੀ ਹੈ, ਉਹਨਾਂ ਨੇ ਬੁਲਾਇਆ ਕਿਹਨੂੰ?
ਜੀ ਜੀ। ਜੀ। ਜੀ।
ਉਹਨਾਂ ਨੇ ਖਾਣੇ ਦੇ ਉੱਤੇ ਬੁਲਾਇਆ ਮਿਸਟਰ ਮਨੀਰ ਨੂੰ, ਜਿਹੜਾ ਪਾਕਿਸਤਾਨ ਦੀ ਆਰਮੀ ਦਾ ਚੀਫ ਹੈ।
ਜੀ। ਜੀ।
ਮਤਲਬ ਉਹਨਾਂ ਨੂੰ ਪਤਾ ਹੈ ਕਿ ਪਾਕਿਸਤਾਨ ਦੇ ਵਿੱਚ ਆਰਮੀ ਵੀ ਹੀ ਆਲ ਇਨ ਆਲ ਹੈ।
ਜੀ।
ਸੋ ਜੋ ਪਾਕਿਸਤਾਨ ਦੇ ਨਾਲ ਵੀ ਅਮਰੀਕਾ ਨੇ ਆਪਣੇ ਤਾਲੁਕਾਤ ਵਧਾ ਲਏ।
ਜੀ।
ਬੰਗਲਾਦੇਸ਼ ਦੇ ਵਿੱਚ ਵੀ ਰਾਜ ਪਲਟਾ ਹੋ ਗਿਆ, ਜਿਹੜੀ ਉੱਥੇ ਦੀ ਸਰਕਾਰ ਹੈ ਉਹ ਵੀ ਪ੍ਰੋ ਅਮਰੀਕਾ ਹੈ, ਜਿਹੜੀ ਆਪਣੀ ਸ਼੍ਰੀਲੰਕਾ ਦੇ ਵਿੱਚ ਸਰਕਾਰ ਹੈ ਉਹ ਵੀ ਪ੍ਰੋ ਅਮਰੀਕਾ ਹੈ।
ਜੀ। ਜੀ।
ਹੁਣ ਜਿਹੜੀ ਇੱਥੇ ਸਰਕਾਰ ਅੱਗੇ ਬਣਨੀ ਹੈ, ਉਹ ਸਰਕਾਰ ਕਿਹੋ ਜਿਹੀ ਬਣਦੀ ਹੈ?
ਜੀ।
ਹੁਣ ਤਾਂ ਚਲੋ ਮੈਡਮ ਕਾਰਕੀ ਜਿਹੜੀ ਆਰਜ਼ੀ ਤੌਰ ਤੇ ਉੱਥੇ ਦੇ ਪ੍ਰਾਈਮ ਮਿਨਿਸਟਰ ਬਣ ਜਾਣਗੇ, ਲੇਕਿਨ ਇਹਦੇ ਇਸ ਗੱਲ ਤੋਂ ਵੀ ਆਪਾਂ ਨੂੰ ਜਿਹੜਾ ਆਪਾਂ ਨਜ਼ਰਅੰਦਾਜ਼ ਇਹਨੂੰ ਨਹੀਂ ਕਰ ਸਕਦੇ ਕਿ ਇਹਦੇ ਵਿੱਚ ਕਿਸੇ ਵਿਦੇਸ਼ੀ ਤਾਕਤ ਦਾ ਵੀ ਹੱਥ ਹੋਵੇ, ਕਿਉਂਕਿ ਇੱਕ ਆਪ ਮੁਹਾਰੇ ਉੱਠੀ ਹੋਈ ਮੂਵਮੈਂਟ ਹੈ ਜਿਹੜੀ, ਉਸ ਮੂਵਮੈਂਟ ਨੂੰ ਫਿਰ ਕੋਈ ਦੇਸ਼, ਕੋਈ ਤਾਕਤ ਆਪਦੇ ਹੱਕ ਵਿੱਚ ਇਸਤੇਮਾਲ ਕਰ ਲੇ।
ਜੀ। ਜੀ। ਜੀ।
ਜਿਵੇਂ ਉੱਥੇ ਹਿੰਸਾ ਦੀਆਂ ਵਾਰਦਾਤਾਂ ਹੋਈਆਂ, ਜਿਵੇਂ ਤੀਹ ਦੇ ਕਰੀਬ ਉੱਥੇ ਲੋਕ ਮਾਰੇ ਗਏ ਹੈ, ਔਰ ਜਿਵੇਂ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਉਹਨਾਂ ਨੂੰ ਅੱਗਾਂ ਲਾ ਕੇ ਦਿੱਤੀਆਂ।
ਜੀ।
ਸੁਪਰੀਮ ਕੋਰਟ ਦੇ ਵਿੱਚ ਬਹੁਤ ਸਾਰਾ ਜਿਹੜਾ ਹੈਗਾ, ਜਿਹੜੇ ਬੜੇ ਬੜੇ ਅਹਿਮ ਡਾਕੂਮੈਂਟ ਸੀਗੇ, ਬੜੇ ਫੈਸਲੇ ਸੀ, ਉਹ ਸਾਰੇ ਮੱਚ ਗਏ।
ਜੀ ਜੀ। ਜੀ।
ਇਸ ਢੰਗ ਦੇ ਨਾਲ ਭਾਰਤ ਇਹਦੇ ਚੁੱਪ ਹੈ ਬਿਲਕੁਲ।
ਬਿਲਕੁਲ।
ਭਾਰਤ ਜਿਹੜਾ ਹੈਗਾ, ਤੇਲ ਦੇਖੋ ਤੇ ਤੇਲ ਦੀ ਧਾਰ ਦੇਖੋ, ਇਸ ਲਾਈਨ ਦੇ ਉੱਤੇ ਚੱਲ ਰਿਹਾ। ਪਰ ਹੁਣ ਜਿਹੜੀ ਕੁੱਲ ਮਿਲਾ ਕੇ ਆਪਾਂ ਦੇਖੀਏ ਤੇ ਕਾਫੀ ਜਿਹੜੀ ਹੈ ਉੱਥੋਂ ਦੇ ਹਾਲਾਤ ਜਿਹੜੇ ਆ ਉਹ ਨਾਜ਼ੁਕ ਬਣੇ ਹੋਏ ਹੈ। ਪਰ ਫਿਰ ਵੀ ਆਪਾਂ ਇਹ ਦੇਖੀਏ ਕਿ ਹਿੰਸਾ ਫਿਲਹਾਲ ਰੁਕੀ ਹੋਈ ਹੈ ਔਰ ਫੌਜ ਜਿਹੜੀ ਹੈ ਉਹ ਐਕਟਿਵ ਹੈ। ਫੌਜ ਨੇ ਜਿਹੜੇ ਇਹ ਅੰਦੋਲਨਕਾਰੀ ਨੌਜਵਾਨ ਹੈ, ਫੌਜ ਨੇ ਤੇ ਉੱਥੋਂ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਹੁਣ ਥੋੜਾ ਲੱਗਦਾ ਕਿ ਇੱਕ ਮੈਡਮ ਕਾਰਕੀ ਦੇ ਆਉਣ ਨਾਲ ਜੇ ਉੱਥੇ ਇੱਕ ਇੰਟਰਮ ਗਵਰਨਮੈਂਟ ਬਣਦੀ ਹੈ ਤਾਂ ਉਹ ਇੰਟਰਮ ਗਵਰਨਮੈਂਟ ਠੀਕ ਤਰੀਕੇ ਨਾਲ ਕੰਮ ਕਰ ਸਕਦੀ ਹੈ।
ਢਿੱਲੋਂ ਸਾਹਿਬ, ਇਹਦਾ ਭਾਰਤ ਤੇ ਕੀ ਅਸਰ ਪਊਗਾ ਇਸ?
ਹਾਂ, ਬਹੁਤ ਵੱਡੀ ਗੱਲ, ਤੁਹਾਡਾ ਬਹੁਤ ਵਧੀਆ ਸਵਾਲ ਹੈ। ਭਾਰਤ ਤੇ ਦਾ ਅਸਰ ਇਹ ਪਊਗਾ ਕਿ ਜੋ ਕੁਝ ਨੇਪਾਲ ਦੇ ਵਿੱਚ ਹੋ ਰਿਹਾ ਹੈ, ਭਾਰਤ ਦੇ ਵਿੱਚ ਵੀ ਹੋ ਰਿਹਾ ਹੈ।
ਜੀ। ਠੀਕ ਹੈ ਜੀ।
ਭਾਰਤ ਦੇ ਵਿੱਚ ਵੀ ਤੁਸੀਂ ਦੇਖੋ ਕਿ ਸਾਡੀਆਂ ਜਿਹੜੀਆਂ ਜਮਹੂਰੀ ਸੰਸਥਾਵਾਂ ਹੈ ਜਾਂ ਜਿਹੜੀਆਂ ਸਾਡੀਆਂ ਸੰਵਿਧਾਨਕ ਸੰਸਥਾਵਾਂ, ਉਹਨਾਂ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ ਹੈ।
ਜੀ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵੇਲੇ ਦੇਸ਼ ਦੇ ਵਿੱਚ ਇੱਕ ਨਵੀਂ ਕਿਸਮ ਦਾ ਅੰਦੋਲਨ ਚੱਲ ਰਿਹਾ ਹੈ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ।
ਠੀਕ ਹੈ ਜੀ।
ਜਦੋਂ ਉਹ ਕਹਿੰਦੇ ਆ ਕਿ ਵੋਟ ਚੋਰ ਗੱਦੀ ਛੋੜ, ਉਹਨਾਂ ਦਾ ਇਲਜ਼ਾਮ ਸਿੱਧਾ ਇਹ ਹੈ ਕਿ ਜਿਹੜਾ ਦੇਸ਼ ਦਾ ਚੋਣ ਕਮਿਸ਼ਨ ਹੈ, ਉਹ ਭਾਰਤ ਦਾ ਚੋਣ ਕਮਿਸ਼ਨ ਨਾ ਹੋ ਕੇ ਉਹ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਤੇ ਨਰਿੰਦਰ ਮੋਦੀ ਦਾ ਚੋਣ ਕਮਿਸ਼ਨ ਔਰ ਉਹਨਾਂ ਦੇ ਮੁਤਾਬਕ ਜਿਹੜਾ ਹੈਗਾ, ਜਿਹੜੀ ਇਲੈਕਸ਼ਨ ਦੇ ਜਿਹੜੇ ਡਾਟਾ ਹੈ ਉਹਦੇ ਵਿੱਚ ਹੇਰਾਫੇਰੀ ਕਰਕੇ ਹਾਰ ਨੂੰ ਜਿੱਤ ਵਿੱਚ ਤਬਦੀਲ ਕਰ ਦਿੰਦੇ।
ਗੱਦੀ ਛੋੜ, ਜੀ। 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 ਜੀ।
ਜਦੋਂ ਤੁਹਾਡੇ ਚੋਣ ਕਮਿਸ਼ਨ ਦਾ ਇਕਬਾਲ ਨਾ ਰਹੇ, ਤੁਹਾਡੇ ਚੋਣ ਕਮਿਸ਼ਨ ਦੀ ਭਰੋਸੇਯੋਗਤਾ ਦੇ ਉੱਤੇ ਦਾਗ ਲੱਗ ਉਹਦਾ ਭਰੋਸੇ ਭਰੋਸਾ ਉਹਦਾ ਟੁੱਟ ਜੇ ਲੋਕਾਂ ਦੇ ਵਿੱਚੋਂ, ਉਦੋਂ ਵੀ ਹਾਲਾਤ ਇਹੋ ਜਿਹੇ ਬਣਦੇ ਆ।
ਜੀ। ਦਾਗ ਲੱਗ ਜੇ। ਬਿਲਕੁਲ, ਬਿਲਕੁਲ। ਜੀ।
ਇਹ ਵੱਖਰੀ ਗੱਲ ਹੈ ਕਿ ਨੇਪਾਲ ਇੱਕ ਛੋਟਾ ਦੇਸ਼ ਹੈ, ਇਹ ਭਾਰਤ ਇੱਕ ਬਹੁਤ ਵੱਡਾ ਦੇਸ਼ ਹੈ ਔਰ ਭਾਰਤ ਦੇ ਵਿੱਚ ਮਤਲਬ ਵੱਖ-ਵੱਖ ਕਿਸਮ ਦੇ ਭਾਈਚਾਰੇ ਹੈ।
ਹੂੰ। ਹੂੰ। ਬਿਲਕੁਲ ਬਿਲਕੁਲ
ਵੱਖ-ਵੱਖ ਕਿਸਮ ਦੇ ਭਾਈਚਾਰੇ ਹੋਣ ਕਰਕੇ ਇੱਥੇ ਛੇਤੀ ਕਿਤੇ ਕਿਸੇ ਕਿਸਮ ਦੀ ਤਾਨਾਸ਼ਾਹੀ ਦੇ ਹਾਲਾਤ ਪੈਦਾ ਨਹੀਂ ਹੋ ਸਕਦੇ।
ਜੀ।
ਲੇਕਿਨ ਜਦੋਂ ਆਪਾਂ ਲੋਕਤੰਤਰਕ ਸੰਸਥਾਵਾਂ ਨੂੰ ਤਹਿਸ ਨਹਿਸ ਕਰ ਦਈਏ ਤੇ ਲੋਕਾਂ ਦਾ ਲੋਕਤੰਤਰ ਦੇ ਵਿੱਚੋਂ ਵਿਸ਼ਵਾਸ ਉੱਡ ਜੇ, ਉਦੋਂ ਫਿਰ ਇਸ ਕਿਸਮ ਦੀਆਂ ਗੱਲਾਂ ਬਾਤਾਂ ਹੋ ਸਕਦੀਆਂ।
ਜੀ। ਜੀ। ਜੀ।
ਪੰਜਾਬ ਦੀ ਆਪਾਂ ਮੈਂ ਪਹਿਲਾਂ ਮਿਸਾਲ ਦੇ ਕੇ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਔਰ ਅਕਾਲੀ ਦਲ ਵਰਗੀਆਂ ਜਿਹੜੀਆਂ ਬੜੀਆਂ ਪ੍ਰਵਾਨ ਤੇ ਸਭ ਤੋਂ ਪੁਰਾਣੀਆਂ ਪਾਰਟੀਆਂ ਸੀ, ਉਹਨਾਂ ਪਾਰਟੀਆਂ ਨੂੰ ਦਰਕਿਨਾਰ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਲੈ ਆਂਦੀ ਤੇ ਆਮ ਆਦਮੀ ਪਾਰਟੀ ਤਾਂ ਉਦੋਂ ਵੀ ਕਲੱਲੀ ਆ ਗਈ।
ਪੁਰਾਣੀਆਂ ਪਾਰਟੀਆਂ, ਜੀ।
ਆਮ ਆਦਮੀ ਪਾਰਟੀ ਨੇ ਪੰਜਾਬ ਦਾ ਜਿਹੜਾ ਹੈਗਾ ਅਰਥਚਾਰਾ ਬਿਲਕੁਲ ਤਬਾਹ ਕਰਕੇ ਰੱਖਤਾ, ਪੰਜਾਬ ਦਾ ਜਿਹੜਾ ਪ੍ਰਸ਼ਾਸਨਿਕ ਢਾਂਚਾ ਉਹ ਤਬਾਹ ਕਰਕੇ ਰੱਖਤਾ, ਮੁੱਖ ਮੰਤਰੀ ਕੋਈ ਹੋਰ ਹੈ ਤੇ ਪਾਵਰ ਕੋਈ ਹੋਰ ਇਸਤੇਮਾਲ ਕਰਦਾ ਹੈ।
ਬਿਲਕੁਲ ਜੀ, ਬਿਲਕੁਲ। ਤਬਾਹ ਬਿਲਕੁਲ। ਜੀ ਜੀ। ਕੋਈ ਇਸਤੇਮਾਲ ਕਰਦਾ ਹੈ।
ਇਸ ਲਈ ਜੇ ਪੰਜਾਬ ਨੇ ਤੇ ਭਾਰਤ ਨੇ ਆਪਣੀਆਂ ਜਿਹੜੀਆਂ ਨੀਤੀਆਂ ਦੇ ਵਿੱਚ ਤਬਦੀਲੀ ਕਰਦਿਆਂ ਇਹਨੂੰ ਪੋਜ਼ਿਟਿਵ ਪੱਖ ਤੇ ਨਾ ਲੈ ਕੇ ਗਏ, ਤਾਂ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਵੀ ਉਹ ਹਾਲਾਤ ਪੈਦਾ ਹੋ ਹੋ ਸਕਦੇ ਹੈ ਜਿਹੜੇ ਹਾਲਾਤ ਪਹਿਲਾਂ ਹੀ ਨੇਪਾਲ ਦੇ ਵਿੱਚ ਪੈਦਾ ਹੋ ਚੁੱਕੇ ਹੈ।
ਜੀ। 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 ਹੋ ਚੁੱਕੇ।
ਸੋ ਇੱਥੋਂ ਦੀ ਜਿਹੜੀ ਹੈਗੀ ਹੈ ਲੀਡਰਸ਼ਿਪ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਸਮਝਣਾ ਚਾਹੀਦਾ ਹੈ, ਕਿਉਂਕਿ ਜਿਸ ਢੰਗ ਦੇ ਨਾਲ ਤੁਸੀਂ ਦੇਖੋ ਵੀ ਵੋਟਾਂ ਦੇ ਵਿੱਚ ਹੇਰਾਫੇਰੀ ਹੋ ਰਹੀ ਹੈ, ਔਰ ਆਹ ਹੁਣ ਤੁਸੀਂ ਦੇਖੋਗੇ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਹੋ ਕੇ ਹਟੀ ਹੈ, ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਹੋਈ ਹੈ।
ਜੀ। ਹੋ ਰਹੀ ਹੈ ਜੀ, ਬਿਲਕੁਲ। ਜੀ। ਜੀ।
ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਦੇ ਵਿੱਚ ਵੀ ਪੰਦਰਾਂ ਵੋਟਾਂ ਦਾ ਰੱਦ ਹੋ ਜਾਣਾ, ਜਿਹੜੀਆਂ ਕੈਂਸਲ ਹੋਈਆਂ ਪੰਦਰਾਂ ਵੋਟਾਂ, ਪੰਦਰਾਂ ਵੋਟਾਂ ਦੇ ਕੈਂਸਲ ਹੋਣ ਦਾ ਕਾਰਨ ਵੀ ਕੁਛ ਅਜਿਹਾ ਹੀ ਹੈ।
ਅੱਛਾ ਜੀ। ਜੀ ਜੀ ਜੀ।
ਉੱਥੇ ਵੀ ਇਲਜ਼ਾਮ ਲੱਗ ਰਿਹਾ ਹੈ ਕਿ ਉੱਥੇ ਨਾ ਕੋਈ ਨਾ ਕੋਈ ਗੜਬੜ ਕੀਤੀ ਗਈ ਹੈ।
ਜੀ।
ਔਰ ਚੋਣ ਕਮਿਸ਼ਨ ਜਿਹੜੇ ਹੈਗੇ ਸਾਡੇ, ਚੋਣ ਕਮਿਸ਼ਨ ਤਾਂ ਜਿਹੜੀ ਆਪਣੀ ਸੰਵਿਧਾਨਕ ਭੂਮਿਕਾ ਨਿਭਾਉਣ ਦੀ ਬਜਾਏ ਇੱਕ ਵਫਾਦਾਰੀ ਨਿਭਾ ਰਿਹਾ ਨਰਿੰਦਰ ਮੋਦੀ ਸਾਹਿਬ ਨਾਲ।
ਜੀ।
ਸੋ ਜੋ ਕੁਝ ਨੇਪਾਲ ਦੇ ਵਿੱਚ ਹੋਇਆ ਸੀ ਤੇ ਜਿਹਦੇ ਖਿਲਾਫ ਇਹ ਬਗਾਵਤ ਪੈਦਾ ਹੋਈ ਹੈ, ਲਗਭਗ ਉਹੀ ਕੁਝ ਜਿਹੜਾ ਹੈਗਾ ਉਹ ਭਾਰਤ ਦੇ ਵਿੱਚ ਵੀ ਹੁੰਦਾ ਸਾਨੂੰ ਦਿਖ ਰਿਹਾ ਹੈ। ਔਰ ਇਹ ਇੱਕ ਬੜਾ ਮਤਲਬ ਆਪ ਖਤਰਨਾਕ ਵਾਲੇ ਪਾਸੇ ਨੂੰ ਜਾ ਸਕਦਾ ਭਾਰਤ, ਸੋ ਬਚਣ ਦੀ ਲੋੜ ਹੈ ਜੀ।
ਬਿਲਕੁਲ ਜੀ। ਮੇਰੇ ਵੱਲੋਂ ਸਾਰੇ ਫੇਸਬੁੱਕ ਪੇਜ ਦੇਖ ਰਹੇ ਢਿੱਲੋਂ ਅ, Bakhtaur Dhillon ਪੇਜ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਸਬਸਕ੍ਰਾਈਬ ਤੇ ਫਾਲੋ ਜ਼ਰੂਰ ਕਰੋ ਜੀ।